ਹੈਲੋ ਜੀ, ਸਤਿ ਸ੍ਰੀ ਅਕਾਲ, ਕਿੱਦਾਂ ਹੋ ਸਾਰੇ, ਠੀਕ ਹੋ? ਲੋ ਜੀ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੇਂ ਵਲੌਗ ਦੇ ਨਾਲ। ਤੇ ਉਸ ਤੋਂ ਪਹਿਲੇ ਤੁਹਾਨੂੰ ਇੱਕ ਮਨਹੂਸ ਸੋਹਣੀ ਸ਼ਖਸੀਅਤ ਨਾਲ ਤੁਹਾਡਾ ਇੰਟਰੋ ਕਰਾਨੇ ਆਂ।
ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? ਅੱਜ ਹੀ ਮੈਂ ਸਪੈਸ਼ਲ ਨਨਕਾਣਾ ਸਾਹਿਬ ਤੋਂ ਲਾਹੌਰ ਆਇਆ, ਹੁਣੇ ਹੁਣੇ ਹੀ ਆਇਆ। ਵੇਖੋ, ਮੈਂ ਬੈਗ ਵੀ ਪਾਇਆ ਹੋਇਆ। ਸਪੈਸ਼ਲ ਆਇਆ, ਕਿਹੜੇ ਸਾਡੇ ਸਿੱਖ ਯਾਤਰੀ ਹੈਗੇ ਨੇ, ਆਏ ਨੇ ਇੰਡੀਆ ਤੋਂ, ਉਹ ਲਾਹੌਰ ਪਹੁੰਚ ਚੁੱਕੇ ਨੇ। ਇਹ ਵਾਲਾ ਵਲੋਗ ਉਹਨਾਂ ਲਈ ਬਣਾਇਆ ਹੈ ਸਪੈਸ਼ਲ, ਤੇ ਨਾਲ ਸਾਡੇ ਬਲਰਾਜ ਹੈ।
ਜੀ, ਮੈਂ ਤੇ ਹੈਗਾ ਹੀ ਆਂ, ਮੈਨੂੰ ਤੁਸੀਂ ਕਿੱਦਾਂ ਭੁੱਲ ਸਕਦੇ ਜੀ?
ਹਾਂ, ਇਹਨੂੰ ਨਹੀਂ ਭੁੱਲਣਾ ਤੁਸੀਂ, ਠੀਕ ਹੈ।
ਬਾਕੀ ਰੋਹਿਤ ਨੂੰ ਭੁੱਲ ਜਾਓ।
ਹਾਂ, ਬਾਕੀ ਭੁੱਲਣਾ ਭੁੱਲ ਜਾਓ, ਕੋਈ ਮਸਲਾ ਨਹੀਂ। ਹਾਂ। ਤੇ ਇਸ ਲਈ ਮੈਨੂੰ ਸਪੈਸ਼ਲ ਆਖਿਆ ਗਿਆ ਕਿ ਲਾਹੌਰ ਜਾ ਕੇ ਤੂੰ ਵਲੋਗ ਸ਼ੂਟ ਕਰਨੇ ਨੇ, ਜਿਹੜੇ ਆਪਣੇ ਸਿੱਖ ਯਾਤਰੀ ਆਏ ਨੇ। ਤੇ ਬਾਕੀ ਤੁਹਾਡਾ ਹੀ ਵੇਟ ਹੈ ਸਾਨੂੰ, ਤੁਸੀਂ ਕਦੋਂ ਆ ਰਹੇ ਹੋ ਫਿਰ ਪਾਕਿਸਤਾਨ ਜਾਂ ਲਾਹੌਰ ਆ ਰਹੇ ਹੋ? ਉਹ ਕਹਿੰਦੇ ਨਹੀਂ, ਜਿਹਨੇ ਲਾਹੌਰ ਨਹੀਂ ਵੇਖਿਆ,
ਉਹ ਜੰਮਿਆ ਹੀ ਨਹੀਂ। ਲਓ ਜੀ, ਰੋਹਿਤ ਸਾਹਿਬ ਨੇ ਇਸੇ ਗੱਲ ਦੇ ਨਾਲ ਚਾਰ ਚੰਨ ਲਾ ਦਿੱਤੇ ਨੇ। ਤੇ ਲਓ ਜੀ, ਰੋਹਿਤ ਸਾਹਿਬ ਮੇਰੀਆਂ ਜੈਕਟਾਂ ਵੀ ਲੈ ਆਏ ਨੇ, ਬਹੁਤ ਬਹੁਤ ਸ਼ੁਕਰੀਆ ਉਹਨਾਂ ਦਾ, ਅਸੀਂ ਧੰਨਵਾਦ ਕਰਨੇ ਆਂ। ਤੇ ਉਹ ਜੀ ਸਾਡੇ ਬੈਕ ਸਾਈਡ ਤੇ ਦੇਖਿਆ ਜਾਵੇ ਤਾਂ ਸਾਹਮਣੇ ਅਸੀਂ ਫਿਲਹਾਲ ਬੈਕ ਸਾਈਡ ਤੇ ਖੜੇ ਆਂ, ਇਹ ਗ੍ਰੇਟਰ ਇਕਬਾਲ ਪਾਰਕ ਹੈ ਤੇ ਸਾਹਮਣੇ ਸਾਡੇ ਗੁਰਦੁਆਰਾ ਸਾਹਿਬ ਹੈ ਤੇ ਇੱਧਰ ਇਹਨਾਂ ਰਹਾਇਸ਼ ਵਾਸਤੇ ਟੈਂਟ ਲਾਏ ਹੋਏ ਨੇ। ਤੇ ਰੋਹਿਤ ਸਾਹਿਬ, ਚੱਲੀਏ ਅੰਦਰ ਹੁਣ? ਸੰਗਤ ਤੇ ਇੰਡੀਆ ਦੀ ਆ ਗਈ ਹੈ, ਸਾਡਾ ਸੀ ਕਿ ਅਸੀਂ ਪਹਿਲੇ ਜਾਂਦੇ, ਲੇਕਿਨ ਹੁਣ ਸੰਗਤ ਆ ਚੁੱਕੀ ਹੈ। ਅਸੀਂ ਜਾ ਕੇ ਉੱਥੇ ਤੁਹਾਨੂੰ ਵਿਖਾਨੇ ਆਂ ਸੂਰਤ-ਹਾਲ ਕੀ ਚੱਲ ਰਹੀ ਹੈ, ਉਸ ਤੇ ਤੱਕ ਬਣੇ ਰਹੋ।
ਹੁਣ ਜੀ ਅਸੀਂ ਗੁਰਦੁਆਰਾ ਡੇਰਾ ਸਾਹਿਬ ਪਹੁੰਚ ਗਏ ਹਾਂ, ਹੁਣ ਅੰਦਰ ਚੱਲਦੇ ਹਾਂ ਅਸੀਂ। ਜਿੱਦਾਂ ਹੀ ਅਸੀਂ ਗੁਰਦੁਆਰਾ ਸਾਹਿਬ ਐਂਟਰ ਕੀਤੇ ਆ ਤੇ ਨਾਲ ਹੀ ਵੇਖੋ ਜੀ ਕਿੱਡੀ ਸੋਹਣੀ ਸਜਾਵਟ ਹੋਈ ਹੈ ਗੁਰਦੁਆਰਾ ਸਾਹਿਬ ਦੀ welcome ਵਾਸਤੇ।
ਪਏ ਨੇ, welcome ਵੀ ਹੋਇਆ, ਲੇਕਿਨ ਅਸੀਂ ਲੇਟ ਹੋ ਗਏ ਆਂ ਇਹ ਰੋਹਿਤ ਸਾਹਿਬ ਦੀ ਵਜ੍ਹਾ ਤੋਂ।
ਹਾਂ ਜੀ, ਬਸ ਮੇਰੀ ਵਜ੍ਹਾ ਤੋਂ ਲੇਟ ਹੋ ਗਏ ਆਂ, ਇਸ ਕਰਕੇ ਇੰਡੀਅਨ ਸੰਗਤ ਪਹੁੰਚ ਗਈ ਸੀ। ਤੇ ਹੁਣ ਚੱਲਦੇ ਆਂ ਅੰਦਰ, ਜਾ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਵਾਨੇ ਆਂ ਤੇ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਦਿਖਾਨੇ ਆਂ।
ਜੀ, ਵਲੌਗ ਨੂੰ ਅੱਗੇ ਸ਼ੁਰੂ ਕਰਦਿਆਂ ਹੋਇਆਂ ਰੋਹਿਤ ਸਾਹਿਬ ਕੁਝ ਕਹਿਣਾ?
ਇਹ ਸਾਰੀਆਂ ਇੰਡੀਅਨ ਸੰਗਤ ਹੈ ਜਿਹੜੀ ਇਸ ਟਾਈਮ ਗੁਰਦੁਆਰਾ ਡੇਰਾ ਸਾਹਿਬ ਪਹੁੰਚ ਗਈ ਹੈ। ਇਸ ਪਾਸੇ ਕਰੰਸੀ ਐਕਸਚੇਂਜ ਕਰਨ ਲਈ ਆਪਣੇ ਜਿਹੜੇ ਲੋਕ ਬੈਠੇ ਹੋਏ ਆ ਬੈਂਕ ਵਾਲੇ। ਤੇ ਹੁਣ ਅੱਗੇ ਨੂੰ ਚੱਲਦੇ ਆਂ ਤੇ ਮੈਨੂੰ ਭੁੱਖ ਵੀ ਲੱਗੀ ਹੈ। ਤੇ ਬਲਰਾਜ ਸਾਹਿਬ, ਤੁਹਾਨੂੰ ਭੁੱਖ ਲੱਗੀ ਹੈ?
ਜੀ ਜੀ, ਭੁੱਖ ਲੱਗੀ ਹੈ, ਪੰਜਾਬੀ ਦੀ ਨਿਸ਼ਾਨੀ ਹੁੰਦੀ ਹੈ ਜੀ। ਤੇ ਥੋੜ੍ਹਾ ਜਿਹਾ ਲੰਗਰ ਛਕਨੇ ਆਂ।
ਹੁਣ ਜਾ ਕੇ ਲੰਗਰ ਥੋੜ੍ਹੀ ਦੇਰ ਬਾਅਦ ਛਕਨੇ ਆਂ। ਉਸ ਤੋਂ ਪਹਿਲੇ ਪਹਿਲੇ ਜਾ ਕੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਨੇ ਆਂ ਤੇ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਦੇ ਵੀ ਦਰਸ਼ਨ ਕਰਵਾਨੇ ਆਂ। ਤੇ ਚਲੋ, ਹੁਣ ਚੱਲਦੇ ਆਂ ਜੀ ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ। ਤੇ ਤੁਸੀਂ ਸਾਡਾ ਪੁਰਾਣਾ ਵਲੋਗ ਵੇਖਿਆ ਹੋਏਗਾ ਤੇ ਤੁਹਾਨੂੰ ਪਤਾ ਹੋਏਗਾ ਕਿ ਇਹ ਜੀ ਪੰਜਵੇਂ ਗੁਰੂ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਸਥਾਨ। ਤੇ ਚੱਲ ਕੇ ਤੁਹਾਨੂੰ ਅੰਦਰ ਦਰਸ਼ਨ ਕਰਵਾਨੇ ਆਂ ਜੀ। ਇਸ ਪਾਸੇ ਜੀ ਆਪਣੀਆਂ ਸੰਗਤਾਂ ਬੈਠੀਆਂ ਹੋਈਆਂ ਚੜ੍ਹਦੇ ਪੰਜਾਬ ਵਾਲੀਆਂ। ਤੇ ਚੱਲਦੇ ਆਂ ਜੀ ਅੰਦਰ।
ਅਸੀਂ ਹੁਣ ਤੁਹਾਨੂੰ ਅੰਦਰ ਦਰਸ਼ਨ ਕਰਵਾਉਣ ਲੱਗੇ ਆਂ ਤੇ ਸਾਡੀ ਇਹੀ ਰਿਕੁਐਸਟ ਹੈਗੀ ਕਿ ਅੰਦਰ ਸ੍ਰੀ ਅਕਾਲੀ ਬਾਣੀ ਅਖੰਡ ਪਾਠ ਸਾਹਿਬ ਜੀ ਦਾ ਪ੍ਰਵਾਹ ਚੱਲ ਰਹੇ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ। ਤੇ ਹੁਣ ਅੰਦਰ ਚੱਲਨੇ ਆਂ ਤੇ ਅੰਦਰ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਆਂ। ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਘੱਟ ਹੀ ਬੋਲੀਏ। ਤੇ ਆਓ ਜੀ, ਅੰਦਰ ਵਧਦੇ ਆਂ।
اسیں جداں ہی تہانوں گرو گھر دے درشن کروائے آ تے نال ہی اسیں دیکھیا کوئی ساڈے بھرا ساڈے نال جڑے آ۔ سارے سناؤ ویرو، کداں ہو؟ ٹھیک ہو؟
چڑھدی کلا جی۔
چڑھدی کلا۔ پاکستان کداں لگیا آ کے؟
پاکستان اپنا لگا جی آ کے۔
ایہہ جی ساڈے بابو جی، ٹھیک اے، تے آندے ہی نال ہی سانوں کہندے کہ بھرا جی، تھوڑا ہاٹ سپاٹ دیو، اسیں اپنے گھر والیاں نال گل کرنی اے۔
تے پورے خاندان نوں جی ویر جی نے درشن کرا تے نیں۔ ਵੀਰ ਜੀ ہونی دلی توں آئے نیں ਤੇ باقی ویر جی تسیں؟
کشمیر توں آئے نیں۔
جی، جی۔
لگ ہی رہیا سی کشمیر۔
ساڈا مظفرآباد ساڈے ਨਾਲ پیندا۔ اچھا۔ پاکستان دا مظفرآباد جیہڑا۔
کشمیر دے لوکاں دا فیر اکو ہی رنگ ہوندا، سانوں وی لائیو، ਸਾਡੇ وی تھوڑے تھوڑے رنگ چٹے ہوئی جانے۔
ساڈے پر راج دا رنگ پھک گئے۔
میں تے ہنیرے چ نظر نہیں آؤندا۔
تسیں ਸਾਡੇ ਨਾਲ ਆ جاؤ گے۔
ہاں جی۔
اسیں تے چاہندے آں اوتھے پاپولیشن سکھاں دی بڑھنی چاہیدی، پاپولیشن بہت گھٹ اے اوتھے۔
تسیں اودھر ودھاؤ، اسیں ایدھر ودھانے آں۔
اسیں لوک مائنارٹی وچ آ گئے تے جس طرح تسیں مائنارٹی وچ ہو، اسیں مائنارٹی وچ آں اوتھے۔
ہاں جی۔ تسیں سارے کہ پنجاب توں؟
ہاں جی، پنجاب توں سارے۔
سارے پنجاب توں۔
پنجاب توں جی۔
تے تہاڈا گروپ ہیگا کہ ویسے ہی ایتھے آ کے یاری بنی اے؟
اکٹھے بیٹھے آں۔
ہاں، ساڈے ਨਾਲ وی اکثر میرا آیا سی پچھلے گیسٹ نا ہرپریت سنگھ، ولاگ دے وچ ویکھے گا، ویہندا ہوندا، ہرپریت بھائی تہاڈا ناں لے رہیا میں۔ اوہ کلا آیا سی بندہ تے واپس گیا 10 جنیاں دے نال گیا۔
کلا آیا، میں 12 جنیاں دا۔
ٹھیک اے نا، انج پیار ودھدا اے۔ تے کیہڑے کیہڑے گردوارے، تسیں تقریباً سارے گردوارے ویکھ لئے ہونے، تے کیسا لگیا تہانوں گرو گھراں دے درشن کر کے؟
گرو گھراں دا ودھیا پربندھ اے سرکار دا۔
سب توں پہلاں جیہڑی سانوں خاص گل لگی تاں آپاں انٹر ہوندے آں نا، جیہڑی ہریوائی جی، پیڑ پودے لگے نیں، اوہ باہلی گھینٹ وکھری چیز اے۔ انوائرنمنٹ نوں لے کے کنی شدھتا ملدی اے نا۔
ہاں جی، ہاں جی۔
سارے گردوارا صاحب دے وچ سٹارٹنگ توں سانوں اوہی ملدا دیکھن نوں سب توں۔
ہاں جی، ہاں جی۔
گرینری بڑی۔
ہاں جی۔
نال زرعی ملک کہندے آ نا۔
اس توں بعد جیہڑا پیار تاں اوہ وکھرا ملنا ہی ملدا۔
پیار تے بالکل۔
ہاں جی۔
پیار تے بس۔
اوہی گل کر رہے سی نا، تسیں ہن صبح لاہور دیکھو گے نا، تسیں خود فیل کرو گے، تسیں جتھے جاؤ گے تہانوں سلوٹ وجن گے، کیونکہ ہاں، ضرور۔
گھما دیو بائی جی نال آ کے۔ اسیں روڈاں چ لاہور وڈا وا۔
ہاں جی، ہاں جی۔
سویرے ہن سمجھو کہ ایہی بھراواں نال اسیں گھمنا تے ایہہ چڑھدی کلا، تے تسیں سارے لائک، سبسکرائب، شیئر کر لو۔ ہیں، کہہ دے وڈے منہ والیا۔
ہاں، لائک سبسکرائب کر دیو، کیونکہ ایداں دے مزے مزے دے ولاگ ایس چینل تے ہی تہانوں دیکھن نوں ملن گے۔ ہور ویر میرے، ننکانہ صاحب دے درشن ودھیا طریقے نال ہو گئے؟
درشن ہو گئے جی۔
کرتار صاحب کوریڈور کھولیا تے اوہ بڑی پیاری چیز بنی ہوئی اے۔
ہاں جی، ہاں جی۔
اور جگہ وی بڑی شاندار اے اوتھے۔
ہاں جی، ہاں جی۔
گرو نانک دا گھر اے جتھے اوہناں نے اپنے 18-20 سال اوتھے لاسٹ وچ گزارے نیں۔ پہلے اسیں دوربین تے دیکھدے ساں۔
ہاں جی، ہاں جی۔
تے ہن تے مہاراج دی مہر اے کہ سانوں درشن
جیہڑی ارداس کردے سی، من لو ساڈی تاں پوری ہو گئی تے جیہڑا سکھ سنگت جیہڑی باقی رہندی، اوہدی وی پوری ہو گئی۔
ہاں جی، ہاں جی۔
اوہدی وی پوری ہو گئی۔
ہاں جی، ہاں جی۔
کھلے درشن دیدار۔
ਸੇਵਾ ਸੰਭਾਲ ਦਾ ਦਾਨ ਆਪਣੇ ਖਾਲਸਾ ਜੀ ਨੂੰ ਬਖਸ਼ੋ।
ਤੇ ਇੱਕ ਚੀਜ਼ ਰਹਿ ਗਈ, ਜਿੱਥੇ ਆਪਣਾ ਪੰਜਾ ਸਾਹਿਬ ਗੁਰਦੁਆਰਾ, ਹਾਂਜੀ। ਉੱਥੇ ਸਾਕਾ ਹੋਇਆ ਵੀ ਜੇ ਉਹ ਵੀ ਦਿਖਾ ਦਿੰਦੇ ਤਾਂ ਸਾਨੂੰ ਵਧੀਆ ਲੱਗਦਾ।
ਪੰਜਾ ਸਾਹਿਬ ਕਿਹੜੀ?
ਪੰਜਾ ਸਾਹਿਬ ਜਿੱਥੇ ਰੇਲ ਗੱਡੀ
ਰੇਲ ਗੱਡੀ ਦਾ ਜਿੱਥੇ
ਜਿੰਨਾ ਸਿੰਘਾਂ ਸਿੰਘਣੀ ਦੇ ਉੱਪਰ ਆਪਾਂ ਅਰਦਾਸ ਦੇ ਵਿੱਚ ਪਾਇਆ।
ਹਾਂ ਜੀ, ਹਾਂ ਜੀ।
ਨਹੀਂ, ਉਹ ਤੇ ਫਾਰੂਕ ਆਬਾਦ ਵਾਲੀ ਸਾਈਡ ਤੇ ਨਹੀਂ ਸੀ ਹੋਇਆ?
ਪੰਜਾ ਸਾਹਿਬ ਹੋਇਆ ਸੀ।
ਪੰਜਾ ਸਾਹਿਬ ਤੋਂ ਹੋਇਆ ਸੀ, ਪੰਜਾ ਸਾਹਿਬ।
ਜਾਵੇ ਤੇ ਸਿਕਿਉਰਿਟੀ ਵਗੈਰਾ ਹਰ ਚੀਜ਼ ਦਾ ਨਿਜ਼ਾਮ, ਗੌਰਮਿੰਟ ਸਾਨੂੰ ਤਹੱਫ਼ੁਜ਼ ਵੀ ਤੇ ਉਹੀ ਦਿੰਦੀ ਨਾ।
ਨਹੀਂ, ਸਿਕਿਉਰਿਟੀ ਪੂਰੀ, ਪੂਰੀ, ਕਿਸੇ ਪ੍ਰਕਾਰ ਦੀ ਕੋਈ
ਕੋਈ ਗੱਲ ਨਹੀਂ, ਤੁਹਾਨੂੰ ਕਿਸੇ ਦਿੱਕਤ ਨਹੀਂ ਆਉਣ।
ਸਿਕਿਉਰਿਟੀ ਮੈਨੇਜਮੈਂਟ ਵੱਲੋਂ ਕਿਸੇ ਵੱਲੋਂ ਕੋਈ ਦਿੱਕਤ ਨਹੀਂ ਹੈਗੀ।
ਨਾਲੇ ਹੈਲਪ ਵੀ, ਜਿਹੜੇ ਕੋਈ ਪੇਸ਼ੈਂਟ ਆ, ਕੋਈ ਜ਼ਿਆਦਾ ਬਜ਼ੁਰਗ ਆ, ਉਹਨੂੰ ਆਪਣੇ ਆਪ ਲੈ ਕੇ
ਹਾਂ ਜੀ, ਬਿਲਕੁਲ।
ਉਹ ਚੀਜ਼ਾਂ ਵਾਹ ਵਾਹ।
ਉਹ ਹੋਰ ਵੀ ਮਨ ਖਿੱਚਦੀ ਆ ਅੰਦਰੋਂ, ਜਿਹੜਾ ਆਪਣਾ ਅੰਦਰੋਂ ਬਲੂੰਦਰਾ ਜਾਂਦਾ।
ਹਾਂ ਜੀ, ਹਾਂ ਜੀ, ਬਿਲਕੁਲ ਸਹੀ, ਸਹੀ, ਸਹੀ।
ਕੱਲ੍ਹ ਅਰੋੜਾ ਸਾਹਿਬ ਨਾਲ ਵੀ ਸਾਡੀ ਮੁਲਾਕਾਤ ਹੋਈ, ਉਹ ਆਏ ਸਨ ਉੱਥੇ। ਉੱਥੇ ਟੂਰਨਾਮੈਂਟ ਚੱਲ ਰਿਹਾ ਸੀ, ਕਬੱਡੀ ਟੂਰਨਾਮੈਂਟ।
ਹਾਂਜੀ।
ਅਰੋੜਾ ਸਾਹਿਬ ਨੇ ਬੜੀ ਸਿੱਖ ਸੰਗਤ ਨੂੰ ਹਰ ਜਗ੍ਹਾ ਆਪ ਪਹੁੰਚ ਕੇ ਮੁਲਾਕਾਤ ਦਿੱਤੀ ਉਹਨਾਂ ਨੇ।
ਹਾਂਜੀ।
ਤੇ ਬੜੇ ਅਸੀਂ ਪ੍ਰਸੰਨ ਹੋਏ, ਉਹਨਾਂ ਦੀ ਜਿਹੜੀ ਸਿਆਸਤ ਹੈ, ਉਹ ਬੜੇ ਵਧੀਆ ਤਰੀਕੇ ਨਾਲ ਉਹ ਆਪਣੇ
ਕੰਮ ਵੀ ਬਹੁਤ ਵਧੀਆ ਕਰ ਰਹੇ ਨੇ, ਜ਼ਾਹਰੀ ਗੱਲ ਏ। ਲੇਕਿਨ ਅਸੀਂ ਇੱਥੇ ਰਹਿੰਦੇ ਹਾਂ, ਜਿੱਦਾਂ ਕਿ ਤੁਹਾਨੂੰ ਦੱਸਿਆ ਨਾ, ਅਸੀਂ ਇੱਥੇ ਕਦੀ ਕੋਈ ਨਹੀਂ ਇਨਸਿਕਿਉਰ ਫੀਲ ਕੀਤਾ ਕਿ ਸਾਨੂੰ ਕੋਈ ਖਤਰਾ ਹੈ। ਅਸੀਂ ਇੱਥੇ ਜਿੱਥੇ ਵੀ ਜਾਈਏ ਨਾ, ਸਾਡੀ ਇਹ ਪੱਗ ਦੀ ਰਿਸਪੈਕਟ ਇੰਨੀ ਕਿ ਜਿੰਨੀਆਂ ਅਸੀਂ ਕੁਰਬਾਨੀਆਂ ਦੇ ਕੇ ਆਪਣੀ ਪੱਗ ਸਾਂਭੀ, ਸਾਨੂੰ ਸਲੂਟ ਵੱਜਦੇ ਹੁੰਦੇ ਨੇ।
ਹਾਂ ਜੀ।
ਤੇ
ਇਹ ਸਾਰੀ ਜਿਹੜੀ ਹੈਗੀ ਹੈ ਗੁਰਦੁਆਰਾ ਸਾਹਿਬ ਦੀ ਸਜਾਵਟ ਵਗੈਰਾ ਜੋ ਸਾਰੇ ਇਹਨਾਂ ਨੇ ਇੰਤਜ਼ਾਮ ਕੀਤੇ ਹੋਏ ਨੇ, ਸਾਡੀ ਸਾਰੀ CM Maryam Nawaz ਸੁਣੀ ਹੋਣੀ ਹੈ, ਲੇਡੀਜ਼ ਹੈਗੇ, ਉਹਨਾਂ ਨੇ ਕਰਵਾਏ ਨੇ ਸਾਰੇ। ਉਹ ਸਾਨੂੰ ਫੁੱਲ ਸਿਕਿਉਰਿਟੀ ਦਿੰਦੀ ਹੈ ਤੇ ਪੂਰੀਆਂ ਤਿਆਰੀਆਂ ਉਹੀ ਕਰਵਾਉਂਦੇ ਨੇ ਜ਼ਿਆਦਾ।
ਮਰੀਅਮ ਨਵਾਜ਼।
ਹਾਂ ਜੀ।
ਨਵਾਜ਼ ਸ਼ਰੀਫ ਦੀ ਬੇਟੀ ਹੈ।
ਹਾਂ ਜੀ, ਨਵਾਜ਼ ਸ਼ਰੀਫ ਦੀ ਬੇਟੀ ਹੈ ਜੀ।
ਕੱਲ੍ਹ ਹੈ ਪ੍ਰੋਗਰਾਮ ਉਹਨਾਂ ਦਾ।
ਕੱਲ੍ਹ ਹੈ।
ਕੱਲ੍ਹ ਉਹਨਾਂ ਨੇ ਪ੍ਰੋਗਰਾਮ ਰੱਖਿਆ ਸਿੱਖ ਸੰਗਤ ਨੂੰ ਮਿਲਣ ਦਾ।
ਹਾਂ ਜੀ। ਮਿਲਾ ਦਿਓ ਭਰਾ ਬਣ ਕੇ, ਅਸੀਂ ਤਾਂ ਪੱਕਾ ਮਿਲਣਾ।
ਬੱਸਾਂ ਮੇਰੇ ਖਿਆਲ ਨਾਲ ਚਾਰ ਪੰਜ ਬੱਸਾਂ ਜਾਂਦੀਆਂ ਹੁੰਦੀਆਂ ਨਾ ਹਰ ਵਾਰੀ। ਹਾਂ। ਉਹ ਬਸ ਰੈਂਡਮ ਹੀ ਕਹਿੰਦੇ ਤੁਸੀਂ ਅਗਰ ਜਾਣਾ, ਕੋਈ ਹੁੰਦਾ ਕਿ ਨਹੀਂ ਅਸੀਂ ਲਾਹੌਰ ਘੁੰਮਣਾ ਹੈ, ਕਿਉਂਕਿ
ਨਹੀਂ, ਸ਼ਾਇਦ ਬਾਦਸ਼ਾਹੀ ਮਸਜਿਦ ਦੇ ਸਾਹਮਣੇ ਹੋਵੇ।
ਹਾਂ, ਨਹੀਂ, ਐਤਕੀ ਉਹ ਗਵਰਨਰ ਹਾਊਸ ਦੇ ਵਿੱਚ ਮੈਂ ਸੁਣਿਆ ਵਾ ਕੱਲ੍ਹ ਹੈਗਾ ਵਾ, ਕੱਲ੍ਹ
ਚਲੋ।
ਕੋਈ ਪ੍ਰੋਗਰਾਮ ਰੱਖਿਆ ਹੋਇਆ ਉਹਨਾਂ ਨੇ।
ਹਾਂ ਜੀ।
ਰੱਖਿਆ ਜੀ ਪਤਾ।
ਹਾਂ ਜੀ।
ਕੱਲ੍ਹ ਅਨਾਉਂਸਮੈਂਟ ਹੋਈ ਹੈ ਉੱਥੇ।
ਉਸ ਟਾਈਮ ਦਾ ਲਾਹੌਰ ਘੁੰਮਿਆ ਨਾ ਸ਼ਾਮ।
ਹਾਂ, ਪਹਿਲੇ ਹੁੰਦਾ ਸੀ, ਪਿਛਲੇ ਸਾਲ ਜਿਹੜਾ ਸੀ ਨਾ, ਸੰਗਤਾਂ ਨੇ ਇਹੀ ਜਿਹੜਾ ਨਾ ਇਹਨਾਂ ਨੇ ਸ਼ਿਕਾਇਤ ਕੀਤੀ ਸੀ ਕਿ ਤੁਸੀਂ ਸਾਨੂੰ ਸਿਰਫ ਇੱਕ ਦਿਨ ਦਿੰਦੇ ਹੋ, ਤੇ ਐਤਕੀ ਉਹਨਾਂ ਤਿੰਨ ਦਿਨ ਦਿੱਤੇ ਨੇ, ਮਤਲਬ ਕੱਲ੍ਹ ਦਾ ਦਿਨ ਵੀ ਤੁਹਾਡੇ ਕੋਲ ਹੈ, ਪਰਸੋਂ ਦਾ ਵੀ ਹੈ, ਉਸ ਤੋਂ ਅਗਲੇ ਦਿਨ ਤੁਸੀਂ ਜਾਓਗੇ, ਮਤਲਬ ਦੋ ਦਿਨ ਦੇ ਦਿੱਤੇ ਨੇ।
ਦੋ ਦਿਨ।
ਹੁੰਦਾ ਸੀ ਜਿਸ ਰਾਤ ਤੁਸੀਂ ਆਂਦੇ ਸੀ ਨਾ, ਰਾਤ ਮੱਧ ਹੋ ਗਿਆ ਹੁੰਦਾ ਸੀ ਪਾਠ ਸਾਹਿਬ ਦਾ, ਠੀਕ ਹੈ, ਅਗਲੇ ਦਿਨ ਤੁਹਾਡੀ ਵਾਪਸੀ ਹੁੰਦੀ ਸੀ।
ਉਸ ਦਿਨ, ਉਸ ਤੋਂ ਅਗਲੇ ਦਿਨ।
ਤੇ ਉਹ ਕੁਛ ਸਿੰਘਾਂ ਤੋਂ ਨਾ ਥੱਕੇ ਹੁੰਦੇ ਸਨ, ਹੁਣ ਥਕਾਵਟ ਦੀ ਵਜ੍ਹਾ ਨਾਲ ਉਹ ਫਿਰ ਨਹੀਂ ਸੀ ਉੱਠਿਆ ਜਾਂਦਾ, ਉਹ ਫਿਰ ਨਹੀਂ ਸੀ ਘੁੰਮਦੇ, ਉਹਨਾਂ ਦੀ ਸ਼ਿਕਾਇਤ ਰਹਿੰਦੀ ਸੀ। ਤੇ ਐਤਕੀ ਦੋ ਦਿਨ ਦਿੱਤੇ ਨੇ ਕਿ ਤੁਸੀਂ ਘੁੰਮੋ ਫਿਰੋ, ਇੰਜੋਏ ਕਰੋ। ਤੇ ਇਹ ਹੀ ਹੈ ਬਸ। ਲਾਹੌਰ ਲੋਕ ਬੇਸਿਕਲੀ ਇੱਥੇ ਮਾਰਕੀਟਾਂ ਹੈਗੀਆਂ ਵਾ, ਸ਼ਾਲੀਮਾਰ ਮਾਰਕੀਟ ਹੈਗੀ, ਕਪੜਿਆਂ ਦੀ ਮਾਰਕੀਟ ਹੈਗੀ, ਜ਼ਿਆਦਾ ਇੱਥੇ ਕੁਰਤੇ ਪਜਾਮੇ ਹੁੰਦੇ ਨੇ ਤੇ ਵੀਰ ਕੁਰਤੇ ਪਜਾਮੇ ਤੇ ਖੁੱਸੇ ਬਹੁਤ ਪਸੰਦ ਕਰਦੇ ਨੇ।
ਇਹ ਤਾਂ ਸਵਾ ਕੇ ਲੈ ਜਾਣੇ ਆ।
ਹਾਂ, ਸਵਾਣ ਵਾਲਾ ਤੇ ਅਰਜੈਂਟ ਵਾਲਾ ਥੋੜਾ ਥੋੜਾ ਜਿਹੜਾ ਨਾ ਔਖਾ ਹੁੰਦਾ ਹੈ ਕਿਉਂਕਿ ਛੇਤੀ ਸੀਂਦੇ ਨਹੀਂ ਹੈਗੇ।
ਔਖਾ ਕੰਮ ਆ। ਹਾਂ।
کہ جیہڑا چنگے توں چنگا درزی وی اے نا، اوہ گھٹو گھٹ 3 دن the time لیندا۔
ریڈی میڈ نہیں ملن گے؟
ریڈی میڈ مل جاندے آ۔ ہاں، ریڈی میڈ ملن گے۔ ਰੈਡੀਮੇਡ تسیں لے کے جانا تاں اندرون توں بہت وڈی مارکیٹ آ۔
بوسکی وی مل جاندا، بٹ اوہدا دیکھنا پیندا کہ اوس والا
پاکستان دے وچ، ہاں، اک یونیک آ بوسکی۔
اوہدی پہچان کی اے؟ جیویں آپاں ہر اک سندے آں بوسکی، پہچان کی اے؟
بوسکی دی پہچان ہوندی اے، اوہ کپڑا تہانوں نا تھوڑا شائنی شائنی ہوئے گا، آف وائٹ ہوئے گا، جیویں
اصلی رنگ اوہدا آف وائٹ اے۔
آف وائٹ۔
وائٹ آ پھل آ نا جداں، ایداں آف وائٹ ہوئے گا۔ تے کچھ ہوندے لوکل، لوکل دی ایہہ نشانی تے اوریجنل دی ایہہ نشانی۔ اوریجنل دے وچ جیہڑا نا وٹ پیندے ہوندے نیں۔
وٹ پیندے نیں، پریس کر کے وی۔
پریس کر کے وی وٹ پیندے نیں۔ اوہ اوریجنل بوسکی ہوندی چائنا دی۔ باقی اوہ فیر تہانوں پتہ دکاندار تے فیر ہر پاسے ای ہوندے نیں کہ دغا دُغا جتھے ڈنڈی لگدی اے لا۔
تاں ہی میں ویر نوں کہیا کہ تسیں ساریاں نے ایہنوں لے کے جانا اے، ایہہ فل نا بارگیننگ وی اچھی کر لیندا تے ڈسکاؤنٹ وی اچھا دوا دیندا۔
نہیں، اسیں ایداں کرنا نا، پیسے ویرے توں دوا دینے۔ ہاں۔ صحیح نکل گیا مال تاں فیر پیسے دے داں گے بھائی۔
ہاں۔
صحیح ہو گیا، صحیح ہو گیا۔
ایہہ ساڈی امی اے، جداں امی اچھے اچھے کپڑے لے کے آندی نا بازاروں، ایہہ وی۔
میں وی امی دے نال شاپنگ کردا، میں امی دا منہ ویکھدا ہوندا سی۔ دکاندار کہندا سی 1000 تے میری ماما 200 روپیہ دیواں گی۔
ساڈے بھائی لوک
بارگیننگ۔
ہاں، بارگیننگ۔ 200 تے فیر 250، اڈ آ کے 350 چ۔ تے اسیں نکے ہوندے جاندے سی نا شاپنگ کرن، اسیں 1000 روپے دی چیز نا، اوہناں سانوں 800 کہہ دینا، "سردار جی، تہاڈے واسطے 800۔" لے، خوش ہو کے سانوں 200 گھٹ گیا۔ گھر آ کے دسنا، امی نے کہنا، "لے، ایہہ تے میں 400 دی لینی، 300 دی لینی۔" ایہہ حساب ہوندا اے۔
نہیں، سانوں وی ایہناں دا نالج پتہ لگ گیا نا، بھید بھا دکانداراں دا۔ من لو جی 1000 روپے منگدا، اسیں وی فیر 400 ای کہنے آں۔
400 ای کہنے آں، تسیں گھٹا کے فیر آہستہ آہستہ ریٹ کرنا۔
باقی اسیں انڈیا دی وی حکومت دا دھنواد کرنے جنہاں نے آن دتا تہانوں گرپورب تے، کیونکہ پچھے اپنا 5 جون وی آیا، سوری، 14 جون وی آیا سی، جتھے گرو ارجن دیو جی دا شہیدی دن سی۔ تے اس کر کے ایتکی شکر کردے آں کہ اوہناں نے آؤن دتا، ورنہ اسیں کہیا سی کہ ایتکی رونقاں رہ جانیاں۔
رونق ای نہیں سی، یقین کرو، اسیں ولاگ شوٹ کیتے سی نا، فوڈ سٹریٹ خالی۔ ہاں۔ ہن سویرے، ہن تے ناصر بھائی ہوراں دے تے تھوڑی جیہی ہیگی نا۔
ہاں، اوہ تھوڑے بزی نیں ناصر بھائی، سمی بھائی ہوناں دا نام تسیں سنیا ہووے تے اوہناں نے ساریاں نے فوڈ سٹریٹ اکٹھے ہونا سی حویلی ریسٹورنٹ تے۔ اوہ تھلے اکثر ریلاں تسیں ویکھیاں ہون، چاہ پیندے ہوئے تے گانے گاؤندے نیں سارے مل جل کے۔ تے اوہ سمی بھائی نال میرا رابطہ ہویا، سمی بھائی کہندے کہ میرا کچھ اپنا ہیگا شو ہیگا ملتان وچ، اس کر کے میں اس تیاری وچ آں۔ تے ناصر بھائی دا ہجے کنفرم نہیں اے، اوہ آؤندے کہ نہیں آؤندے۔ ہاں جی، ناصر ڈھلوں بھائی۔ ہاں جی۔
ڈھلوں گوت اپنی اے بائی۔
ہاں، اپنے کافی پنجاب واسطے چنگا کم کر رہے نیں۔
تہاڈا گوت کی سرنیم؟
میرا سرنیم اروڑا؟
اروڑا۔ ہاں۔
اروڑا، ساڈی فیملی اروڑا وا نا۔ تے وچ اسیں تے سرنیم لاندے ای نہیں ساڈے، جیویں گرو گوبند سنگھ نے کہیا تسیں سنگھ ہو بس۔
تے کور آ، ساڈے ایہی چلدا اے۔
ساڈے ذاتاں پاتاں والا کوئی کنسیپٹ نہیں آ۔ میں کدی اپنے نال بلراج اروڑا نہیں لایا، سنگھ ای لایا کدی وی لایا۔
ہاں، میرا وی ایہی حساب اے، روہت سنگھ۔
ہاں۔
ਸਰਤਾਜ ਜ਼ਿੰਦਾਬਾਦ।
ਰੋਹਿਤ ਨਾਮ اپنے والا ਨਹੀਂ ਲੱਗਦਾ।
ਹਾਂ, ਤੇ ਨਾਲ ਸਿੰਘ ਤੇ ਲੱਗਦਾ ਐ ਨਾ, ਸਿੰਘ ਤੇ ਲੱਗਦਾ ਐ ਨਾ। ਮੈਨੂੰ ਅਕਸਰ ਮੈਂ پچھدے، ਦੋਸਤ پچھدے، "ਤੇਰਾ ਨਾਮ ਕੀ؟" ਮੈਂ ਕਿਹਾ ਰੋਹਿਤ۔ ਕਹਿੰਦਾ ਸ਼ਰਮਾ۔ ਮੈਂ ਕਿਹਾ ਨਹੀਂ, ਮੈਂ ਕਿਹਾ
ਸਿੰਘ ਤੈਨੂੰ ਅਸੀਂ ਦੇ ਦੇਣੇ, ਰੋਹਿਤ ਤੂੰ ਇੱਥੋਂ ਹੀ ਲਿਆ।
ਹਾਂ।
ਰੋਹਿਤ ਤੇ ਇੱਥੇ ਹੀ ਚੱਕਿਆ।
ਤੇ ਇਹੀ ਪਿਆਰ ਐ ਸਾਰਿਆਂ ਵੀਰਾਂ 'ਚ। ਤੇ ਹੁਣ ਮਿਲਦੇ ਆਂ ਤੁਹਾਨੂੰ ਬਾਅਦ 'ਚ, ਥੋੜ੍ਹੇ ਵੀਰਾਂ ਨਾਲ ਹੋਰ ਗੱਪਾਂ ਸ਼ੱਪਾਂ ਮਾਰ ਲਈਏ, ਕਿਉਂਕਿ ਵਲੌਗ ਖਿੱਚਿਆ ਤੇ ਘੰਟੇ 2 ਘੰਟੇ ਭਾਵੇਂ ਰਾਤ ਲੰਘ ਜੇ, ਕੋਈ ਪਤਾ ਨਹੀਂ, ਕਿਉਂਕਿ ਸਾਰੇ ਭਰਾ ਇਕੱਠੇ ਹੋਏ ਆ ਤੇ ਗੱਲਾਂ ਬਾਤਾਂ ਨਹੀਂ ਮੁੱਕਣੀਆਂ। ਤੇ ਹੁਣ ਅਸੀਂ ਤੁਹਾਨੂੰ ਬਾਅਦ 'ਚ ਮਿਲਦੇ ਆਂ। ਅਸੀਂ ਜਿੱਦਾਂ ਹੀ ਆਪਣੇ ਭਰਾਵਾਂ ਹੋਣਾਂ ਕੋਲ ਫ੍ਰੀ ਹੋਏ ਆਂ ਤੇ ਨਾਲ ਹੀ ਅਸੀਂ ਇਸ ਟਾਈਮ ਆਏ ਆਂ ਲੰਗਰ ਹਾਲ ਦੇ ਕੋਲ। ਤੇ ਤੁਸੀਂ ਵੇਖੋ ਜੀ, ਆਪਣੇ ਜਿਹੜੀ ਚੜ੍ਹਦੇ ਪੰਜਾਬ ਤੋਂ ਸੰਗਤ ਆਈ ਐ, ਲੰਗਰ ਪ੍ਰਸ਼ਾਦਾ ਛਕ ਰਹੀ ਐ। ਤੇ ਇਸ ਪਾਸੇ ਵਿਖਾਇਆ ਜਾਏ ਤੇ ਵੇਖੋ ਜੀ, ਤਿਆਰੀ ਦੀ ਲੰਗਰ ਛਕਦੇ ਆਂ, ਛਕ ਕੇ ਫਿਰ ਤੁਹਾਨੂੰ ਮਿਲਦੇ ਆਂ।
ਲੰਗਰ ਬਣਾਉਣ ਦੀ ਸੇਵਾ ਹੋ ਰਹੀ ਐ।
ਲੋ ਜੀ, ਅਸੀਂ ਲੰਗਰ ਹਾਲ ਆ ਗਏ ਆਂ। ਅਸੀਂ ਹੁਣ ਲੰਗਰ ਛਕ ਲਈਏ ਤੇ ਵੇਖੋ ਜੀ, ਸਾਰੀ ਇੰਡੀਅਨ ਸੰਗਤ ਬੈਠੀ ਹੋਈ ਐ, ਲੰਗਰ ਪ੍ਰਸ਼ਾਦਾ ਛਕ ਰਹੀ ਐ ਤੇ ਨਾਲ ਹੀ ਸੇਵਾ ਕੀਤੀ ਜਾ ਰਹੀ ਐ। ਜੀ, ਬੜੀ ਗੱਪਸ਼ਪ ਕਰ ਲਈ ਐ ਤੇ ਲੰਗਰ ਪ੍ਰਸ਼ਾਦਾ ਵੀ ਛਕ ਲਿਆ। ਇੱਕ ਦਫਾ ਫਿਰ ਜਿਹੜੀ ਸਾਡੀ ਇੰਡੀਅਨ ਸਿੱਖ ਯਾਤਰੀ ਆਏ ਨੇ ਲਾਹੌਰ 'ਚ, ਉਹਨਾਂ ਦਾ ਤਹਿ ਦਿਲ ਤੋਂ ਅਸੀਂ welcome ਕਰਦੇ ਆਂ। ਤੇ ਹੁਣ ਇਸ ਟਾਈਮ ਸਾਰੀਆਂ ਸੰਗਤਾਂ ਭਾਜੀ ਫੁੱਲ ਥੱਕੀਆਂ ਹੋਈਆਂ ਨੇ, ਕਿਉਂਕਿ ਉਹ ਸਾਰੀ ਸੰਗਤਾਂ ਜਿਹੜੀਆਂ ਹੈਗੀਆਂ ਪਹਿਲੇ ਕਰਤਾਰਪੁਰ ਸਾਹਿਬ ਤੋਂ ਆਂਦਿਆਂ ਵਕਤ ਰੋੜੀ ਸਾਹਿਬ, ਰੋੜੀ ਸਾਹਿਬ ਤੋਂ ਫਿਰ ਡੇਰਾ ਸਾਹਿਬ ਆਈ ਐ, ਇਸ ਲਈ ਉਹਨਾਂ ਸਫ਼ਰ ਕਰ ਕਰ ਥੱਕ ਗਏ ਨੇ। ਤੇ ਕੋਈ ਨਹੀਂ, ਤੇ ਸੌਂ ਕੇ ਤੇ ਕੱਲ੍ਹ ਨੂੰ ਫਿਰ ਉੱਠਣ ਦੇ ਐਨਰਜੀ ਨਾਲ ਤੇ ਲਾਹੌਰ ਘੁੰਮਣ ਦੇ। ਤੇ ਅਸੀਂ ਕੱਲ੍ਹ ਇੱਕ ਨਵਾਂ ਵਲੌਗ ਲੈ ਕੇ ਫਿਰ ਤੁਹਾਡੇ ਕੋਲ ਹਾਜ਼ਰ ਹੋਵਾਂਗੇ। ਤੇ ਬਰਾੜ ਸਾਹਿਬ, ਵਲੌਗ ਨੂੰ ਐਂਡ ਕਰ ਦਈਏ?
ਜੀ ਜੀ, ਕਾਫੀ ਟਾਈਮ ਹੋ ਗਿਆ ਤੇ ਸਾਡੇ ਯਾਤਰੀ ਵੀ ਥੱਕ ਥੁੱਕ ਗਏ ਨੇ ਤੇ ਅਸੀਂ ਵੀ ਥੱਕ ਗਏ ਆਂ। ਤੁਸੀਂ ਸਾਡੀ ਹਾਲਤ ਤੋਂ ਤੇ ਸਾਡੀ ਆਵਾਜ਼ ਤੋਂ ਅੰਦਾਜ਼ਾ ਲਾ ਸਕਦੇ ਓ। ਅਰਦਾਸਾਂ ਦੇ ਵਿੱਚ ਸਾਨੂੰ ਯਾਦ ਰੱਖਿਓ ਤੇ ਅਸੀਂ ਵੀ ਤੁਹਾਨੂੰ ਅਰਦਾਸਾਂ ਦੇ ਵਿੱਚ ਯਾਦ ਰੱਖਾਂਗੇ। God bless you, ਰੱਬ ਰਾਖਾ।
ਦੀ ਆ ਫਿਰ ਤੱਕ ਚੈਂਪੀਅਨ। ਚੰਗਾ ਫਿਰ ਅਗਲੀ ਵਾਰੀ।